ਕਨ੍ਹਈਆ ਕ੍ਰਿਸ਼ਨ ਭਗਵਾਨ, ਪਹਿਰ ਕੰਨ ਗੋਪਾਲ। ਜਿਹੜੇ ਪਹਿਰ ਨੇ, ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮੰਨ ਲਓ ਇਹ ਕ੍ਰਿਸ਼ਨ ਹੈ। ਘੜੀਆਂ ਸਭੇ ਗੋਪੀਆਂ, ਪਹਿਰ ਕੰਨ ਗੋਪਾਲ। ਅੱਗੇ ਕਹਿੰਦੇ ਗਹਿਣੇ, ਰੱਬ ਦੀ ਰਚਨਾ ਦੀ ਗੱਲ ਕੀਤੀ ਜਾ ਰਹੀ ਹੈ। ਅਸੀਂ ਕਿਸੇ ਦੇਵੀ ਦੇਵਤੇ ਦੇ ਪੁਜਾਰੀ ਨਹੀਂ ਹਾਂ। ਇਹ ਗੱਲ ਪ੍ਰਤੱਖ ਤੌਰ ਤੇ ਸਤਿਗੁਰੂ ਨੇ ਬਾਣੀ ਵਿੱਚ ਕਹੀ ਹੈ। ਦੇਵੀ ਦੇਵਾ ਪੂਜੀਐ ਭਾਈ, ਕਿਆ ਮੰਗੋ ਕਿਆ ਦੇ। ਬਾਣੀ ਦਾ ਬਚਨ ਹੈ, ਸਤਿਗੁਰੂ ਕਹਿੰਦੇ ਹਉ ਤੋ ਏਕ ਰਮਈਆ ਲੈਹੋ, ਆਨ ਦੇਵ ਬਦਲਾਵਨ ਦੇਹੋ। ਮੈਨੂੰ ਤਾਂ ਇੱਕ ਰਮਿਆ ਹੋਇਆ ਰੱਬ ਚਾਹੀਦਾ ਹੈ, ਉਹਦੇ ਬਦਲੇ ਵਿੱਚ ਮੈਂ ਸਾਰੇ ਦੇਵੀ ਦੇਵਤੇ ਪਰਮਾਤਮਾ ਦੇ ਅੱਗੇ ਭੇਟ ਕਰਨ ਲਈ ਤਿਆਰ ਆ। ਮੈਨੂੰ ਇੱਕ ਰੱਬ ਚਾਹੀਦਾ, ਇੱਕ ਪਰਮਾਤਮਾ ਚਾਹੀਦਾ। ਇੱਕ ਰੱਬ ਦੀ ਗੱਲ gurbani ਵਿੱਚ ਕਿਉਂ ਕੀਤੀ ਜਾਂਦੀ ਹੈ?